ਥਾਣਾ ਭਵਾਨੀਗੜ੍ਹ ਪੁਲਿਸ ਨੇ ਅ, ਮਾਨਯੋਗ ਸ਼੍ਰੀ ਸਰਤਾਜ ਸਿੰਘ ਚਹਿਲ ਐਸਐਸਪੀ ਸਾਹਿਬ ਸੰਗਰੂਰ ਅ, ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਮੁਹਿੰਮ ਤਹਿਤ ਸ਼੍ਰੀ ਪਲਵਿੰਦਰ ਸਿੰਘ ਚੀਮਾ ਐਸਪੀਡੀ ਸਾਹਿਬ ਅਤੇ ਸ਼੍ਰੀ ਗੁਰਦੀਪ ਸਿੰਘ ਦਿਓਲ ਡੀਐਸਪੀ ਸਾਹਿਬ ਭਵਾਨੀਗੜ੍ਹ ਦੀ ਰਹਿਨੁਮਾਈ ਹੇਠ ਅਤੇ ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਕੱਲ੍ਹ ਮਿਤੀ ਬਾਰਾਂ ਚਾਰ ਵੀਹ ਸੌ ਚੌਵੀ ਨੂੰ ਏਐਸਆਈ ਦਰਸ਼ਨ ਸਿੰਘ, ਏਐਸਆਈ ਸਰਜੀਤ ਸਿੰਘ ਨੇ ਇੱਕ ਪਰੋਲ ਜੰਪਰ ਜੋ ਅ, ਸ- ਅ, ਥਾਣਾ ਸਦਰ ਸਮਾਣਾ ਦੇ ਤਿੰਨ ਸੌ ਛਿਹੱਤਰ ਰੇਪ ਦੇ ਮੁਕੱਦਮੇ ਦੇ ਵਿੱਚ ਸਜ਼ਾ ਹੋਇਆ ਸੀ, ਜਿਹਨੇ ਆਪਣੀ ਸਜ਼ਾ ਕੱਟ ਕੇ ਸਾਲ ਵੀਹ ਸੌ ਬਾਰਾਂ ਵਿੱਚ ਵਾਪਸ ਅ, ਜੇਲ੍ਹ 'ਚ ਜਾਣਾ ਸੀ, ਪਰ ਉਹ ਜੇਲ੍ਹ ਨਹੀਂ ਗਿਆ ਅਤੇ ਫਰਾਰ ਹੋ ਗਿਆ, ਮੁੜ ਕੇ ਪਤਾ ਨਹੀਂ ਲੱਗਾ, ਜਿਹਨੂੰ ਬਾਰਾਂ ਸਾਲ ਬਾਅਦ ਕੱਲ੍ਹ ਏਐਸਆਈ ਦਰਸ਼ਨ ਸਿੰਘ ਅਤੇ ਏਐਸਆਈ ਸਰਜੀਤ ਸਿੰਘ ਉਹਨਾਂ ਦੀ ਪੁਲਿਸ ਪਾਰਟੀ ਨੇ ਅ, ਮਾਝੀ ਬੱਸ ਅੱਡੇ ਤੋਂ ਮੁਖਬਰੀ ਦੇ ਆਧਾਰ ਤੇ ਗ੍ਰਿਫਤਾਰ ਕੀਤਾ, ਜਿਹਨੂੰ ਅਸੀਂ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦੁਬਾਰਾ ਜੇਲ੍ਹ 'ਚ ਛੱਡ ਕੇ ਆਵਾਂਗੇ। ਜੈ ਹਿੰਦ।